ਕਿੰਨੀ ਵਾਰੀ ਉਜੜ ਕੇ ਹੋਏ ਸਾਂ ਆਬਾਦ ਜੀ, ਚਿਰਾਂ ਪਿੱਛੋਂ ਵੇਖਿਆ ਸੀ ਖਿੜਿਆ ਗੁਲਾਬ ਜੀ, ਹਾਕਮਾਂ ਦੇ ਚਿਹਰੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ 13 ਅਕਤੂਬਰ 2025 ਹੈ ਔਰ ਇੱਥੇ ਸੇਵਾਵਾਂ ਯੂਰੀਏ ਦੀ ਸ਼ੁਰੂ ਹੋ ਗਈ ਹੈ। ਆ ਪੈਣਾ ਕਿੰਨੇ ਕਿੱਲੇ ਆ ਤੁਹਾਡੇ? 6 ਕਿੱਲੇ ਆ, 6 ਬੋਰੀਆਂ ਲਾ ਦਿੱਤੀ ਗਈਆਂ। ਉਹ ਬੀਜ ਪਿਆ, ਬੀਜ 70% ਕੁਤੁਬਦੀਨ ਪਿੰਡ ਦਾ, ਜੋ ਕਿ ਜ਼ਿਲ੍ਹਾ ਫਿਰੋਜ਼ਪੁਰ ਚ ਪਿਆ ਪੈਂਦਾ ਹੈ, ਉੱਥੇ ਸੇਵਾਵਾਂ ਕਰਨੀਆਂ ਸ਼ੁਰੂ ਕਰਤੀ ਹੈ। ਤੁਹਾਡੀ ਆਪ ਦੀ ਟੀਮ ਹੈ। ਪਿਛਲੇ 35 ਦਿਨਾਂ ਤੋਂ ਜਦ ਦਾ ਪਾਣੀ ਉਫਾਨ ਤੇ ਸੀਗਾ, ਪੂਰਾ ਚੜ੍ਹਿਆ ਹੋਇਆ ਸੀਗਾ, ਟੀਮ ਇੱਥੇ ਹੀ ਬੈਠੀ ਹੈ ਔਰ ਅਗਲੇ 6 ਮਹੀਨੇ ਇਹ ਸੇਵਾਵਾਂ ਲਗਾਤਾਰ ਚੱਲਣੀਆਂ ਨੇ। ਪਿੰਡ ਕੁਤੁਬਦੀਨ ਦਾ 80, 70 ਤੋਂ 80% ਜੋ ਕਣਕ ਦਾ ਬੀਜ ਹੈ, ਉਹ ਵੀ ਕਵਰ ਕੀਤਾ ਜਾ ਚੁੱਕਿਆ ਕੱਲ੍ਹ। ਤੇ ਆਹ ਯੂਰੀਆ ਖਾਦ ਕਵਰ ਕਰ ਰਹੇ ਹਾਂ। ਹੁਣ ਅਗਲੇ 10 ਤੋਂ 15 ਦਿਨਾਂ ਦੇ ਵਿੱਚ ਡੀਏਪੀ ਚਾਹੀਦੀ ਹੈ ਨਾ। ਡੀਏਪੀ ਬਾਪੂ ਜੀ ਬਲੈਕ 'ਚ ਹੀ ਮਿਲਣੀ ਹੈ ਭਾਈ ਸਾਹਿਬ?
ਹਾਂਜੀ, ਹਾਂਜੀ, ਹਾਂਜੀ।
ਹਾਂ?
ਭਰਾ ਜੀ, ਬਲੈਕ।
ਬਲੈਕ 'ਚ ਹੀ ਮਿਲਣੀ ਹੈ, ਪੂਰੀ ਉਮੀਦ ਹੈ। ਅਸੀਂ ਹਰਿਆਣੇ ਤੋਂ ਲੈ ਕੇ ਰਾਜਸਥਾਨ ਹਰ ਪਾਸੇ ਗੱਲ ਕਰ ਰਹੇ ਹਾਂ, ਅਸੀਂ ਉੱਧਰੋਂ ਮੰਗਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਪੂਰਾ ਟਰੱਕ। ਨਾਲ ਨਾਲ ਹਰੇਕ ਕਿੱਲੇ 'ਚ 2 ਤੋਂ 2,500 ਰੁਪਏ ਡੀਜ਼ਲ ਦੀ ਬਿਜਾਈ ਦਾ ਲੱਗਣਾ ਹੈ। ਤੇ ਇਹ ਸਾਡੇ ਕੋਲ ਕੱਲਾ ਕੁਤੁਬਦੀਨ ਨਹੀਂ ਹੈਗਾ, ਸਾਡੇ ਕੋਲ ਅਗਲੇ 4-5 ਪਿੰਡ ਨਾਲ ਦੇ ਵੀ ਹੈਗੇ। ਸਾਰੀ ਸੇਵਾ ਸਹਿਯੋਗ ਇਕੱਠੇ ਹੋ ਕੇ ਸੰਗਤ ਰੂਪ ਦੇ ਵਿੱਚ ਚੱਲਣੀ ਹੈ। ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ। ਕਿਰਪਾ ਕਰਕੇ ਬਹੁਤ ਸਾਰੀ ਸੰਗਤਾਂ ਸੇਵਾ ਕਰਦੀਆਂ ਮੰਗਦੀਆਂ ਕਿ ਹੜ੍ਹ ਪ੍ਰਭਾਵਿਤ ਖੇਤਰ 'ਤੇ ਕਿੱਥੇ ਜਾ ਕੇ ਸੇਵਾ ਕਰੀਏ। ਸਾਡੇ ਵੀਡੀਓ ਜ਼ਰੂਰ ਸਾਂਝੇ ਕਰੋ, ਲੋਕਾਂ ਤੱਕ ਪਹੁੰਚਾਓ। ਨੰਬਰ ਸਾਡੇ ਥੱਲੇ ਚੱਲ ਰਿਹਾ, ਵੈਬਸਾਈਟਾਂ ਸਾਡੀ ਥੱਲੇ ਚੱਲ ਰਹੀਆਂ, ਜਾ ਕੇ ਚੈੱਕ ਕਰੋ। ਤੁਹਾਡੀ ਆਪ ਦੀ ਟੀਮ ਹੈ ਜੀ, ਜ਼ਰੂਰ ਸਾਨੂੰ ਕੰਟੈਕਟ ਕਰੋ। ਭਾਈ ਸਾਹਿਬ ਜੀ, ਪਿਛਲੇ 35 ਦਿਨ ਤੋਂ ਤੁਹਾਡੇ ਕੋਲ ਬੈਠੇ ਆ ਸਾਰੇ ਆਪਾਂ।
ਹਾਂਜੀ, ਹਾਂਜੀ।
ਸਾਰੀ ਸੇਵਾਵਾਂ ਲਗਾਤਾਰ ਸਹੀ ਚੱਲ ਰਹੀਆਂ ਨੇ?
ਹਾਂਜੀ।
ਚਾਹੇ ਉਹ ਅਚਾਰ, ਡੰਗਰਾਂ ਦਾ ਅਚਾਰ ਸੀਗਾ, ਚਾਹੇ ਉਹ ਰਾਸ਼ਨ ਸੀਗਾ ਜਾਂ ਕਿਸੇ ਵੀ ਤਰੀਕੇ ਦੀ।
ਗਾਵਾਂ।
ਗਾਵਾਂ, 15-17 ਗਾਵਾਂ ਇੱਥੇ ਦੇ ਚੁੱਕੇ ਆ ਤੁਹਾਡੇ ਪਿੰਡ 'ਚ। ਇਹ ਸਾਰੀ ਸੇਵਾਵਾਂ ਚੱਲ ਰਹੀਆਂ, ਲਗਾਤਾਰ ਚੱਲ ਰਹੀਆਂ। ਵਾਸ਼ਿੰਗ ਮਸ਼ੀਨਾਂ ਤੋਂ ਲੈ ਕੇ ਫਰਿੱਜ ਵੀ ਕੱਲ੍ਹ ਤੋਂ ਵੰਡਣੇ ਸ਼ੁਰੂ ਹੋ ਚੁੱਕੇ ਆ ਜੀ। ਅਗਲੇ ਹਫਤੇ 1000 ਸੂਟ ਹੈ ਜੀ ਨਵਾਂ, ਅਗਲੇ ਸ਼ੁੱਕਰਵਾਰ ਸੂਟ ਦੀ ਵੀ ਸੇਵਾ ਸ਼ੁਰੂ ਹੋ ਰਹੀ ਹੈ ਜੀ, ਹੈ ਨਾ? ਤੇ ਬਹੁਤ ਤਰੀਕੇ ਤਰੀਕੇ ਦੀ ਸੇਵਾ ਪਾਰਟੀਸਪੇਟ ਕਰ ਰਹੇ, ਸੰਗਤ ਰੂਪ 'ਚ ਕਰ ਰਹੇ। ਸਾਨੂੰ ਜ਼ਰੂਰ ਸਹਿਯੋਗ ਕਰੋ, ਵੀਡੀਓ ਸਾਡੇ ਸਾਂਝੇ ਕਰਦੇ ਨਾ ਭੁੱਲਿਓ। ਸੋਸ਼ਲ ਮੀਡੀਆ ਤੋਂ ਹੜ੍ਹ ਜੋ ਹੈਗਾ, ਫਲੱਡ ਹੈਗੇ, ਗਾਇਬ ਹੋ ਚੁੱਕੇ ਆ, ਲੇਕਿਨ ਇਸ ਇਲਾਕਾ ਜਿਹੜਾ ਹੈ ਨਾ, ਇਹ 10 ਤੋਂ 15 ਸਾਲ ਪਿੱਛੇ ਜਾ ਚੁੱਕਿਆ। 2023 ਦੇ ਹੜ੍ਹਾਂ ਨੇ ਬਹੁਤ ਭੈੜੀ ਮਾਰ ਮਾਰੀ ਸੀ। 2025 ਦੇ ਹੜ੍ਹਾਂ ਨੇ ਫਾਈਨੈਂਸ਼ੀਅਲ ਬੈਕਬੋਨ, ਆਰਥਿਕ ਕਮਰ ਤੋੜ ਕੇ ਰੱਖਤੀ ਹੈ। ਸੰਗਤ ਦੇ ਸਹਿਯੋਗ ਦੀ ਲੋੜ ਹੈ। ਅੱਡ ਅੱਡ ਗੁਰੂ ਘਰਾਂ ਦੇ ਵਿੱਚ ਸੰਗਤ ਰੂਪ 'ਚ ਅਰਦਾਸਾਂ ਹੋ ਰਹੀਆਂ, ਲੋਕ ਕਰਨਾ ਮੰਗਦੇ ਨੇ ਦੇਸ਼ਾਂ ਦੇ ਵਿੱਚ, ਵਿਦੇਸ਼ਾਂ ਦੇ ਵਿੱਚ। ਸਾਡੇ ਨੰਬਰ ਥੱਲੇ ਚੱਲ ਰਹੇ ਹੈ, ਜ਼ਰੂਰ ਕੰਟੈਕਟ ਕਰੋ। ਵੀਡੀਓ ਸਾਂਝੇ ਕਰਨੇ ਤੁਹਾਡੇ ਬਹੁਤ ਜ਼ਿਆਦਾ ਜ਼ਰੂਰੀ ਹੈ। ਆਪਣੀ ਸੇਵਾ ਨਿਭਾਣੀ ਆਨਲਾਈਨ ਬਿਲਕੁਲ ਨਾ ਭੁੱਲਿਓ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।